ਹਕੀਕਤ ਹੈ, ਸੱਚ ਹੈ ਇਹ। ਮੈਂ ਤਾਂ ਜਿਵੇਂ ਦੁਨੀਆ ਦੇਖ ਰਿਹਾ ਨਾ, ਦੁਨੀਆ ਕੰਮ ਦੀ ਗੱਲ ਨਹੀਂ ਕਰਨ ਵਾਲੀ ਹੈਗੀ, ਊਟ ਪਟਾਂਗ ਮਾਰਨ ਵਾਲੀ ਹੈ। ਮੇਰੇ ਲਵੇ ਨਾ ਤਾਂ ਕੋਈ ਆ ਕੇ ਕੋਈ ਸਿਆਣੀਆਂ ਗੱਲਾਂ ਕਰਦਾ, ਹੋਰ ਹੀ ਕੁਛ ਮਾਰੀ ਜਾਂਦੇ ਰਹਿੰਦੇ ਨੇ ਊਟ ਪਟਾਂਗ। ਮੈਨੂੰ ਕੋਈ ਲੱਭਦਾ ਹੀ ਨਹੀਂ ਇੱਥੇ ਵੀ ਕੋਈ ਸੱਚ ਦੀਆਂ ਗੱਲਾਂ ਕਰਦਾ ਹੋਵੇ।
ਦੁਨੀਆ ਨਸ਼ੇ ਤੇ ਬੜੀ ਲੱਗ ਰਹੀ ਹੈ ਜੀ। ਆਪਦੇ ਨਸ਼ੇ ਤੌਰ ਤੇ ਬੋਲੀ ਜਾਂਦੀ ਹੈ।
ਆਪਦਾ ਨਸ਼ਾ ਕੀ, ਨਸ਼ਾ ਪੈਸੇ ਦਾ ਜ਼ਿਆਦਾ ਹੋ ਗਿਆ, ਪੈਸੇ ਦੇ ਨਸ਼ੇ ਨੇ ਮਾਰਤੀ ਦੁਨੀਆ।
ਨਸ਼ਾ ਵੈਸੇ ਤਾਂ ਵੀ ਲਾਲੇ ਮਾੜੀ ਹੈ।
ਹੈਂ?
ਮਾੜੀ ਹੈ, ਘਮੰਡ ਕਰਿਆ ਤਾਂ। ਪੈਸਾ ਕੋਲ ਘਮੰਡ ਨਾ ਕਰੋ।
ਓਏ ਪੈਸੇ ਦੀ ਭੁੱਖ ਬੜੀ ਗੰਦੀ ਚੀਜ਼ ਹੈ ਇਹ।
ਦੱਸਣਾ ਥੋੜੀ ਹੈ।
ਬੰਦੇ ਦੀ ਭੁੱਖ ਹੈ ਨਾ ਜਿਹੜੀ, ਬੰਦੇ ਦੀ ਭੁੱਖ ਨਾ ਤਾਂ ਮਿਟੀ ਹੈ, ਨਾ ਕਿਸੇ ਤੋਂ ਮਿਟਾਉਣੀ, ਨਾ ਕਿਸੇ ਨੂੰ ਮਿਟਾਉਣੀ ਆਈ ਹੈ। ਵਾਹਿਗੁਰੂ। ਨਾਲੇ ਉਹੀ ਗੱਲ, ਦੁਨੀਆ ਤੇ ਬਾਬੇ ਬਹੁਤ ਨੇ, ਬਾਬਿਆਂ ਦੀ ਬੱਲੇ ਬੱਲੇ ਹੋ ਰਹੀ ਹੈ। ਮੈਂ ਇੱਕ ਹੋਰ ਦੇਖਿਆ, ਪਤਾ ਨਹੀਂ ਸੱਚ ਹੈ ਉਹ, ਪਤਾ ਨਹੀਂ ਝੂਠ ਹੈ, ਇੱਕ ਧੰਨ ਧੰਨ ਵਾਲਾ ਹੋਰ ਬਾਬਾ ਜਿਹਾ ਉੱਠ ਰਿਹਾ ਮੈਨੂੰ ਲੱਗਦੀ।
ਬਾਬੇ ਨਵੇਂ ਤੋਂ ਨਵੇਂ ਰੋਜ਼ ਉੱਠਦੇ ਨੇ ਜੀ। ਲੜਾਈ ਵੀ ਬਹੁਤ ਜਾਂਦੇ।
ਮੇਰੇ ਲਈ ਦੋ ਵੀਡੀਓ ਮੈਂ ਕੱਲ੍ਹ ਪਰਸੋਂ ਦੀਆਂ ਦੇਖੀ ਜਾਂਦਾ, ਦੋ ਆਈਆਂ, ਪਰ ਮਤਲਬ ਟਾਈਮ ਮੌਕਾ ਨਹੀਂ ਮਿਲਿਆ। ਬਾਕੀ ਮੈਂ ਮੋਬਾਈਲ ਸਾਈਡ ਧਰਨ ਲੱਗ ਗਿਆ। ਮੈਂ ਉਹਨੂੰ ਜਦੋਂ
ਯਾਰ ਦੇਖਿਆ, ਮਾੜਾ ਵੀ ਚੰਗਾ ਵੀ ਹੈ, ਦੋ ਚੀਜ਼ਾਂ ਨੇ।
ਪਰ ਫ੍ਰੀ ਬੰਦਾ ਹੀ ਦੇਖ ਸਕਦਾ ਇਹਨੂੰ।
ਨਾ, ਫ੍ਰੀ ਨੂੰ ਵੀ ਐਡਾ ਦਿਮਾਗ ਤੇ ਅਸਰ ਨਹੀਂ ਬਣ ਜਾਂਦਾ।
ਹੈਂ?
ਜੇ ਫ੍ਰੀ ਬੰਦਾ ਹੈ, ਹਾਂ, ਉਹ ਦਿਮਾਗ ਤੇ ਅਸਰ ਪਾ ਦਿੰਦਾ ਹੈ। ਇਹਨਾਂ ਚੱਜ ਦੀ ਚੀਜ਼ਾਂ ਬਸ ਦੇਖੋ, ਟਾਈਮ ਟਾਈਮ ਸਿਰ। ਮਾੜਾ ਵੀ ਹੈ, ਚੰਗਾ ਵੀ ਹੈ, ਦੋ ਚੀਜ਼ਾਂ ਨੇ।
ਅੱਜ ਮੈਂ ਪਹਿਲਾਂ ਸੋਚੀ ਜਾਂਦਾ ਸੀ, ਮੈਂ ਕਿਹਾ ਯਾਰ ਅੱਜ ਕਿਸੇ ਤੋਂ ਲੱਸੀ ਲੈ ਕੇ ਆਈਏ ਜਾ ਕੇ। ਇੰਨੀ ਆਵਾਜ਼ ਆ ਗਈ, ਕਹਿੰਦੇ ਡੈਡੀ ਬਾਹਰ ਜਾਓ।
ਪਰਸੋਂ ਮੈਂ ਕੱਲ੍ਹ ਮੇਰਾ ਭਤੀਜਾ ਸੀ ਸਕਿਆ ਚੋਂ।
ਅੱਛਾ।
ਕਹਿੰਦਾ ਕਿਵੇਂ ਡੈਡੀ ਤੇਰਾ ਠੀਕ ਹੈ ਕਿ ਨਾ? ਮੈਂ ਚੱਲ, ਮੈਂ ਤਾਂ ਉੱਥੇ ਜਾਣ ਲੱਗ ਗਿਆ, ਮੈਂ ਡਾਕਟਰਾਂ ਨੇ ਛੱਡਤਾ ਕਹਿੰਦਾ।
ਅੱਛਾ।
ਕਹਿੰਦਾ ਮੇਰੀ ਮੰਮੀ ਗਈ ਸੀ, ਹੁਣ ਤਾਂ ਫਰਕ ਨਹੀਂ। ਮੈਂ ਕਿਹਾ ਕੋਈ ਸਾਰਿਆਂ ਦਾ ਐਂ ਤਾਂ ਨਹੀਂ ਹੁੰਦਾ। ਮੈਂ ਕਹਿ ਰਿਹਾ ਵੀ ਤੇਰੀ ਮੰਮੀ ਤਾਂ ਇੱਕ ਦਿਨ ਗਈ ਸੀ, ਤੇਰੇ ਦੋ ਦਿਨ ਗਈ ਸੀ। ਮੈਂ ਕਿਹਾ ਇੱਕ ਦੋ ਦਿਨ ਨਾਲ ਨਹੀਂ ਫਰਕ ਪੈਂਦਾ।
ਅੱਛਾ, ਉਧਰ ਆਈ ਉਹ ਪਾਪੇ ਨੇ। ਮੇਰੇ ਹੱਥ ਦਾ ਤੇ ਮੈਂ ਉਹਦਾ ਜਿਹੜਾ ਆਪਾਂ ਨੇ ਕਰਨਾ ਨਾ ਕੰਮ, ਆਪਾਂ ਉਹ ਨਹੀਂ ਕਰਦੇ।
ਉਹ ਬਾਬਾ ਤਾਂ ਹੱਥ ਜੱਸ ਹੁੰਦਾ ਹੈ।
ਹੱਥ ਜੱਸ ਕੀ, ਮੈਂ ਤੇਲ ਜ਼ਿਆਦਾ ਵਰਤਦਾ ਸਰੋਂ ਦਾ, ਆ ਟਿਊਬ ਬਹੁਤ ਘੱਟ ਵਰਤਦਾ। ਹੁਣ ਤੁਸੀਂ ਦੱਸੋ, ਮੈਂ ਤੈਨੂੰ ਗੋਲੀ ਖਵਾਤੀ?
ਨਾ, ਤਾਂ ਵੀ ਹੱਥਾਂ ਦੀ ਮਿਹਨਤ ਨਾਲ ਕਰਦਾ ਜਿਹੜਾ ਕੁਛ ਕਰਦਾ।
ਹਾਂ, ਦੇਖ, ਦੋ ਰਾਤਾਂ ਹੋ ਗਈਆਂ, ਚੰਗੀ ਨੀਂਦ ਆਈ ਕਿ ਨਹੀਂ?
ਇਹ ਸਹੀ ਹੈ।
ਪਟ ਗਈਆਂ ਲੱਤਾਂ?
ਪਟ ਗਈਆਂ।
ਹੈਂ?
ਝੂਠ ਮਾਰਨਾ ਤਾਂ ਮਾੜਾ, ਜਿਹੜੀ ਗੱਲ ਸਹੀ ਕਵਾਂਗੇ।
ਹਾਂ।
ਹੁਣ ਤੈਨੂੰ ਆਖਿਆ ਸੀ ਕੱਲ੍ਹ ਥੋੜ੍ਹੀ ਟੂਹੀ 'ਚ ਦਿੱਕਤ ਵੱਧ ਆਈ ਜਾਣਾ।
ਹਾਂ, ਉਹ ਟੂਹੀ ਵਾਲੀ ਅੱਜ ਆਪਾਂ ਕਰ ਦਿੰਦੇ ਆ ਫਤਿਹ ਨੂੰ। ਵਾਹਿਗੁਰੂ।
ਮੈਂ ਉਹਨੂੰ ਆਖਿਆ, ਮੈਂ ਸਾਰੇ ਚੰਡੀਗੜ੍ਹ ਤੋਂ ਵੀ ਠੀਕ ਹੋ ਕੇ ਆਉਂਦੇ। ਵੀ ਰੱਬ ਹੈ ਚੰਡੀਗੜ੍ਹ ਐ ਫਲਾਣਾ ਡਾਕਟਰ।
ਨਾਲੇ ਥੱਬਾ ਨੋਟਾਂ ਦਾ ਦੇ ਕੇ।
ਉੱਥੋਂ ਦੁਨੀਆ ਮਰੀ ਬਥੇਰੀ ਆਉਂਦੀ ਹੈ।
ਨਾਲੇ ਥੱਬਾ ਨੋਟਾਂ ਦਾ ਦੇ ਕੇ ਆਉਂਦੇ।
ਬਚਦੇ ਬਥੇਰੇ ਹੈ।
ਹੈਂ?
ਕੋਈ ਆਪਦੇ 'ਚ ਵੀ ਅਣਗਹਿਲੀ ਰਹਿ ਜਾਂਦੀ ਹੈ ਆਪਣੇ 'ਚ।
ਹਾਂ।
ਆਪਾਂ ਇੱਕ ਦਿਨ ਆ ਕੇ ਕਹਿ ਦਈਏ।
ਅਸੀਂ ਤਾਂ ਪਹਿਲਾਂ ਤੁਹਾਡਾ ਨਾ, ਮੈਂ ਤਾਂ ਕਹਿਣਾ, ਮੈਂ ਊਂ ਤਾਂ 3 ਦਿਨ ਬੁਲਾਉਣਾ ਊਂ, ਪਰ ਹੁਣ ਚੌਥਾ ਦਿਨ ਰੱਖਤਾ ਵੀ 4 ਦਿਨ ਤਾਂ ਆਓ ਭਾਈ, 4 ਦਿਨਾਂ ਬਾਅਦ ਫਿਰ 10ਵੇਂ ਦਿਨ, 10 ਦਿਨਾਂ ਤੋਂ ਮੈਨੂੰ ਲਾਂਭਾ ਦੇ ਕੇ ਜਾਓ ਭਾਈ, ਮੈਂ ਠੀਕ ਨਹੀਂ ਹੋਇਆ। ਮੈਂ ਕਹਿਣਾ।
ਸਹੀ ਗੱਲ ਹੈ।
ਹੈਂ?
ਆ ਫਿਰ ਪਤਾ ਲੱਗੂਗਾ ਤੁਹਾਨੂੰ ਵੀ ਕੀ ਕਮੀ ਰਹਿ ਗਈ।
ਹਾਂ, ਸਾਨੂੰ ਵੀ ਫੇਰ ਹੀ ਪਤਾ ਲੱਗੂ ਵੀ ਮੈਂ ਜਿਹੜਾ ਕੁਛ ਕੀਤਾ ਵੀ ਸਹੀ ਕੀਤਾ ਜਾਂ ਗਲਤ ਕੀਤਾ। ਹੈਂ?
ਮੈਂ ਪਹਿਲਾਂ ਸੌਂਦੇ ਗੋਲੀ ਲਿਆ ਕਰਦਾ।
ਹਾਂ।
ਉਹ ਬੰਦ ਕਰਤੀ।
ਹਾਂ।
ਮੈਂ ਫਿਰ ਮਾਲਸ਼ ਦਾ ਤੇ ਗੋਲੀ ਦਾ ਕੀ ਪਤਾ।
ਗੋਲੀ ਦਾ ਕੀ ਪਤਾ ਲੱਗੂ, ਉਹਦਾ ਨਸ਼ਾ ਹੈ ਉਹ ਤਾਂ।
ਆਪਾਂ ਗੋਲੀ ਨੂੰ ਦੋਸ਼ ਦੇਵਾਂਗੇ ਕਿ ਮਾਲਸ਼ ਨਾਲ ਮਾਲਸ਼।
ਹਾਂ, ਵੀ ਮੈਨੂੰ ਦੋਸ਼ ਦੇਗਾ। ਹੁਣ ਅਸੀਂ ਤਾਂ ਆਪ ਕਹਿੰਦੇ ਹਾਂ ਪਹਿਲਾਂ ਬਾਈ ਦਵਾਈਆਂ। ਇੱਕ ਹੋਰ ਹੈ, ਜਿਹੜੇ ਬੰਦੇ ਨੇ 2-3 ਮਹੀਨੇ, ਦੇਖ ਲਓ ਤੁਸੀਂ ਐਂ ਕਰੋ, ਆਪਾਂ ਹਾੜੀ ਵੱਢਦੇ ਆਂ, ਹਾੜੀ ਵੱਢਦੇ 2 ਮਹੀਨੇ ਲੱਗ ਜਾਂਦੇ ਸੀ ਪਹਿਲਾਂ ਉਹਨੂੰ ਢੋਂਦੇ ਵੀ, ਪਰਾਲੀ ਇਕੱਠੀ ਕਰਦੇ, ਤੂੜੀ ਢੋਂਦੇ। ਲਾ ਲਓ 2 ਮਹੀਨਿਆਂ ਦੇ ਵਿੱਚ ਬੰਦਾ ਨਸ਼ਾ ਕਰ ਜਾਂਦਾ ਸੀ, ਭੁੱਕੀ ਖਾ ਲੈਂਦਾ ਸੀ।
ਖਾਂਦੇ ਸੀ ਉਦੋਂ।
ਖਾ ਲੈਂਦੇ ਸੀ, ਫਿਰ ਸਰੀਰ ਟੁੱਟਦਾ ਸੀ। ਫਿਰ ਉਹ ਸਰੀਰ ਤਾਂ ਹੁਣ ਜਦੋਂ ਗੋਲੀ ਛਡਾਵਾਂਗੇ, ਗੋਲੀ ਤਾਂ ਫਿਰ ਸਰੀਰ ਤੋੜੂਗੀ ਜਦੋਂ ਆਪਾਂ ਛੱਡਾਂਗੇ। ਦੱਸ, ਉਹਦਾ ਉਹ ਜੀ ਤਾਂ ਕਰੂ ਉਹ ਖਾਣ ਨੂੰ, ਹੈਂ?
ਮਸਾਂ ਛੁੱਟਦਾ, ਟੱਟੀਆਂ ਲੱਗ ਜਾਂਦੀਆਂ ਲੋਕਾਂ ਨੂੰ।
ਹਾਂ, ਫਿਰ ਉਹੀ ਕੰਮ ਆਹ ਗੋਲੀਆਂ ਦਾ ਹੋ ਰਿਹਾ। ਗੋਲੀਆਂ ਕਿਹੜਾ ਐਂ ਹੀ ਸੁੱਟ ਜਾਣਗੀਆਂ, ਏਦਾਂ ਹੀ ਸੁੱਟ ਜਾਣਗੀਆਂ? ਨਹੀਂ ਸੁੱਟਦੀਆਂ।
ਹਾਂਜੀ, ਸੁੱਤੇ ਉੱਠੇ ਸੌਂਦੇ ਹੋਏ ਵੀ, ਮੈਡੀਕਲ ਦਾ ਸਹਾਰਾ।
ਹਾਂ। ਹਾਂ, ਖਾਂਦੇ, ਪਹਿਨਦੇ, ਫੇਰ?
ਵੀ, ਬਹਿੰਦੇ ਵੀ। ਬਾਹਲੇ ਬੰਦੇ ਤਾਂ ਗੋਲ ਗੱਪਿਆਂ ਦੇ ਬਾਹਲਾ ਲੱਗ ਰਹੇ ਮੈਡੀਕਲ ਤੇ।
ਫੇਰ ਦੱਸ ਦੇ ਮੈਨੂੰ। ਜਾਂ ਇਹ ਦੇਖ, ਕਿਸੇ ਨੇ ਨਾ ਆਪਣਾ ਖਾਲੀ ਪੇਟ ਨੂੰ ਸਾਫ਼ ਕਰਨ ਵਾਸਤੇ ਵੀ ਕੀ ਲੈਂਦੇ ਨੇ? ਦਵਾਈ ਲੈਂਦੇ ਆ ਪੇਟ ਸਾਫ਼ ਕਰਨ ਵਾਸਤੇ। ਲੋਕਾਂ ਦਾ ਇੱਥੋਂ ਤੱਕ ਬੇੜਾ ਗਰਕ ਹੋਇਆ ਪਿਆ।
ਕੰਮ ਤਾਂ ਹੈ ਨਹੀਂ ਕੋਈ।
ਹਾਂ।
ਮਸ਼ੀਨਰੀ ਯੁੱਗ ਆ ਗਿਆ, ਉਤਰਦੇ ਨਹੀਂ ਸਭ ਮਸ਼ੀਨਰੀ ਉਤਰਦੇ, ਤੇਰੇ ਆਪੇ ਪੇਟ ਸਾਫ਼ ਹੋ ਜੂ।
ਕੱਲ੍ਹ ਮੇਰੇ ਲਈ ਇੱਕ ਬੰਦਾ ਆਇਆ, ਪਤਾ ਕੀ ਕਹਿੰਦਾ? ਊਂ ਤਾਂ ਕਹਿੰਦਾ ਮੈਂ ਠੀਕ ਐ, ਜਿੱਦੇ ਮੈਂ ਟਰੈਕਟਰ ਚਲਾ ਲਾਂ, ਟਰੈਕਟਰ ਤੇ ਵਾਹੀ ਕਰਨਾ, 8 ਕਿੱਲੇ ਕਹਿੰਦਾ ਪੈਲੀ ਐ, ਕਹਿੰਦਾ ਜਿੱਦੇ ਮੈਂ ਟਰੈਕਟਰ ਚਲਾ ਲਾਂ, ਉਦੇ ਮੇਰੇ ਹੱਡ ਗੋਡੇ ਸਾਰੇ ਦੁਖਦੇ ਆ ਲੈ।